ਇੱਕ ਕੁੜੀਆਂ ਇਹਨੂੰ ਨਿਗਲੈਕਟ ਕਰਨਾ, ਮੁੰਡੇ ਪਾਲੀ ਜਾਣੇ, ਹਨਾ, ਉਹ ਚੀਜ਼ਾਂ। ਵੀ ਬੇਟੀ ਹੋਵੇ ਜਾਂ ਬੇਟਾ, ਬਸ ਆਪਾਂ ਨੂੰ ਤੰਦਰੁਸਤ ਤੰਦਰੁਸਤ ਹੋਵੇ, ਵੀ ਆਪਾਂ ਨੂੰ ਬਸ ਉਹੀ ਥਿੰਕਿੰਗ ਲੈ ਕੇ ਜਾਣਾ ਚਾਹੀਦਾ। ਵਾਹਿਗੁਰੂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਮੁੰਡਾ ਜਾਂ ਕੁੜੀ ਹੈ, ਹਨਾ, ਬਸ ਤੰਦਰੁਸਤ ਹੋਵੇ। ਆਪਾਂ ਵੀ ਕੱਲ੍ਹ ਨੂੰ ਕਿਸੇ ਦੇ ਮਾਂ ਪਿਓ ਬਣਨਾ ਵਾ। ਸੋ ਅੱਜ ਤੁਸੀਂ ਜੋ ਬੀਜੋਗੇ, ਉਹੀ ਕੱਲ੍ਹ ਨੂੰ ਵੱਢੋਗੇ, ਤੇ ਬਹੁਤ ਇੰਪੋਰਟੈਂਟ ਗੱਲ ਆ। ਦਾਦਾ ਜੀ ਅੱਗੇ ਹੁੰਦੇ ਸੀਗੇ, ਮੈਨੂੰ ਪਤਾ ਮੇਰਾ ਮੰਜਾ ਮੈਨੂੰ ਲੱਗਦਾ ਬਾਰ੍ਹਵਾਂ ਤੇਰ੍ਹਵਾਂ ਹੁੰਦਾ ਸੀਗਾ, ਤੇ ਸਾਰੇ ਮੱਛਰ ਮੁੱਛਰ ਮੇਰੇ ਤੇ ਆ ਕੇ ਡਿੱਗਦੇ ਹੁੰਦੇ ਸੀਗੇ, ਤੇ ਫਿਰ ਜਾਂ ਫਿਰ ਭੱਜ ਕੇ ਦਾਦੇ ਦੇ ਨਾਲ ਪੈ ਜਾਣਾ।
ਫਿਰ
ਅੱਜ ਮੇਰੀ ਬੇਟੀ ਵੀ ਹਨਾ ਫੇਸ ਟਾਈਮ ਕਰਦੀ ਹੈ ਦਾਦਾ ਦਾਦੀ ਨੂੰ, ਉਹ ਬਾਹਰ ਨੇ ਇਸ ਵਕਤ, ਤੇ ਉਹ ਸਕੂਨ ਜਿਹਾ ਮਿਲਦਾ।
ਦਿਨਚਰਿਆ ਵਿੱਚ ਕਈ ਲੋਕ ਆਪਣੇ ਆਪਦਿਆਂ ਨਾਲ ਕਰ ਰਹੇ ਨੇ, ਪਰ ਅਜਿਹੀਆਂ ਚੀਜ਼ਾਂ ਤੁਸੀਂ ਜੇਕਰ ਫਿਲਮ ਦੇਖੋਗੇ ਤੁਹਾਨੂੰ ਲੱਗੇਗਾ ਕਿ ਉਹ ਚੀਜ਼ਾਂ ਵਾਕਈ ਸਾਨੂੰ ਆਪਣੀ ਜ਼ਿੰਦਗੀ 'ਚ ਦੂਰ ਕਰਨੀਆਂ ਚਾਹੀਦੀਆਂ, ਸਾਨੂੰ ਉਹਨਾਂ ਚੀਜ਼ਾਂ ਨੂੰ ਜੋ ਗਲਤ ਚੀਜ਼ਾਂ ਹੋ ਰਹੀਆਂ ਉਹਨਾਂ ਨੂੰ ਹਟਾਉਣਾ ਚਾਹੀਦਾ। ਸਾਡੇ ਨਾਲ Jaggi Singh ਹੈਗੇ ਜਿਨ੍ਹਾਂ ਨੇ ਬਹੁਤ ਹੀ ਅਹਿਮ ਰੋਲ ਕੀਤਾ, ਜੋ ਅੱਜ ਦੇ ਸਮਾਜ ਦੇ ਵਿੱਚ ਅਜਿਹਾ ਰੋਲ ਹੈਗਾ ਜਿਸ ਨੂੰ ਅਸੀਂ ਸ਼ਾਇਦ ਜਦੋਂ ਅਸੀਂ ਹੋਸਪਿਟਲ ਜਾਂ ਕਿਤੇ ਜਾਂਦੇ ਹਾਂ ਤਾਂ ਅਸੀਂ ਉਹ ਚੀਜ਼ਾਂ ਸੋਚਦੇ ਹਾਂ ਕਿ ਇਹ ਚੀਜ਼ ਹੀ ਹੋਣੀ ਚਾਹੀਦੀ ਹੈ।
ਹੂੰ
ਅਸੀਂ ਫਿਲਮ ਬਾਕੀ ਫਿਲਮ ਤੋਂ ਵੇਖਣ ਪਰ ਜੱਗੀ ਭਾਈ ਬਹੁਤ ਉਹ ਲੱਗਿਆ ਕਿ ਉੱਥੇ ਤੁਹਾਡਾ ਅਗਰੈਸਿਵ ਰੋਲ ਜਿਹੜਾ ਹੈਗਾ ਸੀ, ਉਹਨੂੰ ਲੱਗਾ ਕਿ ਬੰਦਾ ਬੜੇ ਗੁੱਸੇ ਵਾਲਾ ਹੈਗਾ।
ਹਾਂਜੀ ਹਾਂਜੀ
ਉਹ ਚੀਜ਼ਾਂ ਹੁੰਦੀਆਂ ਨੇ ਮੇਰੇ ਹਿਸਾਬ ਨਾਲ ਕਈ ਲੇਡੀਜ਼ ਨੂੰ ਇਹ ਚੀਜ਼ਾਂ ਭੋਗਣੀਆਂ ਪੈਂਦੀਆਂ, ਬੰਦਾ ਇੰਨਾ ਗਰਮ ਸੁਭਾਅ ਦਾ ਹੋਏ ਤਾਂ।
ਹਾਂਜੀ ਹਾਂਜੀ ਦੇਖੋ, ਉਹ ਤਾਂ ਆਪਣੇ ਜਿੱਥੇ ਵੀ ਆਪਾਂ ਜਾਂਦੇ ਹਾਂ ਤਾਂ ਕੈਰੈਕਟਰਸ ਰੀਅਲ ਲਾਈਫ 'ਚ ਤਾਂ ਹੈਗੇ ਹੀ ਨੇ, ਤੇ ਮੈਂ ਆਪ ਖੁਦ ਹਨਾ ਲਾ ਲਓ ਆਪਦੇ ਪਰਸਨਲ ਲਾਈਫ ਦੇ ਵਿੱਚ ਵੀ ਅਪਸ ਐਂਡ ਡਾਊਨਸ ਹੁੰਦੀਆਂ ਨੇ, ਬਟ ਇੱਕ ਮਾਂ ਪਿਓ ਦਾ ਰਿਸ਼ਤਾ ਬਹੁਤ ਸੈਂਸਿਟਿਵ ਆ ਆਪਣੀ ਕਮਿਊਨਿਟੀ ਦੇ ਵਿੱਚ, ਤੇ ਇੱਕ ਕੁੜੀਆਂ ਇਹਨੂੰ ਨਿਗਲੈਕਟ ਕਰਨਾ, ਮੁੰਡੇ ਪਾਲੀ ਜਾਣੇ, ਹਨਾ, ਉਹ ਚੀਜ਼ਾਂ। ਸੋ ਜਨਰੇਸ਼ਨਲ ਗੈਪ ਹੈਗਾ, ਐਂਡ ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ ਸਾਰੇ ਕਿਰਦਾਰਾਂ ਨੇ, ਤੇ ਅੱਡ ਅੱਡ ਸਟੋਰੀਆਂ ਤੁਹਾਨੂੰ ਕਨੈਕਟ ਕਰਨਗੀਆਂ, ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਵਾ, ਲੋਕ ਜਾ ਰਹੇ ਨੇ, ਰਿਵਿਊਜ਼ ਆਰ ਵੈਰੀ ਇਮੋਸ਼ਨਲ।
ਬਿਲਕੁਲ, ਜਿਵੇਂ ਕਈ ਲੇਡੀਜ਼ ਹੁੰਦੀਆਂ ਨੇ, ਉਹਨਾਂ ਦੀ ਉਹਨਾਂ ਦੀ ਚਾਹਤ ਹੁੰਦੀ ਕਿ ਬੱਚੀ ਕੁੜੀ ਹੋਣੀ ਚਾਹੀਦੀ ਹੈ, ਪਰ ਉਹ ਪਰਿਵਾਰ ਦੇ ਨਾਲ ਜਿਹੜੇ ਘਰ ਦੇ ਉਹਨੇ ਜਾਣਾ ਹੁੰਦਾ, ਉਹਨਾਂ ਦੇ ਪਰਿਵਾਰ ਦੀ ਸੋਚ ਨਾਲ ਉਹਨੂੰ ਮਿਲਾਉਣਾ ਪੈਂਦਾ, ਚਾਹੇ ਉਹਨੂੰ ਆਪਦੀਆਂ ਸਾਰੀਆਂ ਭਾਵਨਾਵਾਂ ਨੂੰ ਖਤਮ ਕਰਨਾ ਪੈਂਦਾ।
ਜੀ।
ਪਰ ਜੇਕਰ ਬੰਦਾ ਚਾਹੀਦਾ ਹੋਏ, ਜਿਹੜੇ ਬੰਦੇ ਦੀ ਸੋਚ ਲੇਡੀਜ਼ ਨਾਲ ਮਿਲਦੀ ਹੋਵੇ, ਵਾਈਫ ਨਾਲ ਮਿਲਦੀ ਹੋਵੇ, ਤਾਂ ਉਹ ਚੀਜ਼ਾਂ ਵੀ ਕਿਤੇ ਨਾ ਕਿਤੇ ਦੂਰ ਹੋ ਜਾਂਦੀਆਂ ਫਿਰ।
ਇੱਕ ਲਾਈਨ ਹੈ ਨਾ ਮੇਰੇ ਆਪਣੇ, ਉਹ ਉਹ ਮੈਨੂੰ ਵੀ ਬੇਟੀ ਹੋਵੇ ਜਾਂ ਬੇਟਾ, ਬਸ ਆਪਾਂ ਨੂੰ ਤੰਦਰੁਸਤ ਤੰਦਰੁਸਤ ਹੋਵੇ, ਵੀ ਆਪਾਂ ਨੂੰ ਬਸ ਉਹੀ ਥਿੰਕਿੰਗ ਲੈ ਕੇ ਜਾਣਾ ਚਾਹੀਦਾ। ਵਾਹਿਗੁਰੂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਮੁੰਡਾ ਜਾਂ ਕੁੜੀ ਹੈ, ਹਨਾ, ਬਸ ਤੰਦਰੁਸਤ ਹੋਵੇ।
ਬਿਲਕੁਲ, ਮਾਂ ਬਾਪ ਦੀ ਗੱਲ ਕਰੀਏ, ਜਦੋਂ ਅਸੀਂ ਛੋਟੇ ਹੁੰਦੇ, ਜਦੋਂ ਸਾਡੀ ਸਕੂਲਿੰਗ ਹੁੰਦੀ, ਸਾਨੂੰ ਉਂਗਲ ਫੜ ਕੇ ਸਕੂਲਾਂ ਤੱਕ ਭਜਵਾਉਣਾ, ਸਾਡੇ ਬੈਗ ਟੰਗ ਕੇ, ਜਦੋਂ ਮਾਂ ਬਾਪ ਅਸੀਂ ਹਾਲੇ ਗੇਟ ਨਹੀਂ ਵੜਦੇ ਤਾਂ ਸਾਡੇ ਬੈਗ ਲਾਹ ਕੇ ਉਹਨਾਂ ਨੇ ਕਹਿਣਾ ਬੱਚੇ ਨੂੰ ਗਰਮੀ ਲੱਗਦੀ, ਵੈਨ ਤੱਕ ਅੱਜ ਤੱਕ ਲੈ ਕੇ ਆਉਂਦੇ ਹੁੰਦੇ ਆ।
ਯਾ ਹਾਂ
ਅਤੇ ਅਸੀਂ ਜਦੋਂ ਉਹ ਵੱਡੇ ਹੋ ਜਾਂਦੇ, ਜਦੋਂ ਉਹਨਾਂ ਨੂੰ ਸਾਹਮਣੇ ਟਾਈਮ ਆਉਂਦਾ, ਅਸੀਂ ਸੋਚਦੇ ਹਾਂ ਨਹੀਂ ਯਾਰ ਇਹ ਤਾਂ ਜ਼ਿਆਦਾ ਬੋਲਦਾ ਹੈਗਾ, ਇਹਨੂੰ ਤਾਂ ਪਤਾ ਨਹੀਂ ਹੈਗਾ ਬੰਦਿਆਂ ਦੇ ਵਿੱਚ ਕੀ ਜਵਾਬ ਦੇਣਾ।
ਯਾ ਨਹੀਂ, ਫਿਰ ਉਹੀ ਹੈ ਨਾ ਵੀ ਇੱਕ ਮੋਡਰੇਸ਼ਨ ਦੇ ਨਾਲ, ਇੱਕ ਬੈਲੈਂਸ ਦੇ ਨਾਲ ਜ਼ਿੰਦਗੀ ਕੱਟਣ ਦੀ ਲੋਕਾਂ ਨੂੰ ਹੈ ਨਾ ਲੋੜ ਆ। ਅਤੇ ਸਾਰਿਆਂ ਦਾ you know ਮਾਂ ਪਿਓ ਦੀ ਰਿਸਪੈਕਟ ਕਰੋ, ਉਹਨਾਂ ਨੂੰ ਇਕੱਲੇ ਨਾ ਛੱਡੋ, ਅਤੇ ਇਕੱਲੇ ਰਹਿਣ ਤੋਂ ਕੋਈ ਆਪ ਵੀ ਨਹੀਂ ਆਉਂਦੇ, ਆਪਾਂ ਆਪਾਂ ਵੀ ਕੱਲ੍ਹ ਨੂੰ ਕਿਸੇ ਦੇ ਮਾਂ ਪਿਓ ਬਣਨਾ ਵਾ। ਸੋ ਅੱਜ ਤੁਸੀਂ ਜੋ ਬੀਜੋਗੇ ਉਹੀ ਕੱਲ੍ਹ ਨੂੰ ਵੱਢੋਗੇ, ਅਤੇ ਬਹੁਤ ਇੰਪੋਰਟੈਂਟ ਗੱਲ ਆ ਵੀ you know ਜੁੜ ਕੇ ਰਹੋ। ਜ਼ਿੰਦਗੀ ਕੱਟਣੀ ਤਾਂ ਹੈ, ਪੋਜ਼ੀਟਿਵ ਕੱਟੋ ਜਾਂ ਨੈਗੇਟਿਵ ਕੱਟੋ।
ਪੁਰਾਣੇ ਸਮੇਂ ਕੀ ਹੁੰਦਾ ਸੀ, ਘਰ ਦੇ ਵਿੱਚ ਪੱਖੇ ਕੂਲਰ ਹੀ ਹੁੰਦੇ ਸੀ, ਕੂਲਰ ਵੀ ਪਿੱਛੇ ਆਏ, ਪਹਿਲਾਂ ਪੱਖੇ ਹੁੰਦੇ ਸੀ, ਸਾਰੀਆਂ ਲਾਈਨ 'ਚ ਮੰਜੀਆਂ, ਸ਼ਾਇਦ ਤੁਸੀਂ ਜ਼ਿੰਦਗੀ ਦੇਖੀ ਦੇਖੀ, ਪਿੰਡਾਂ 'ਚ ਇਹੀ ਹਾਲਾਤ ਹੁੰਦੇ ਸੀ, ਲਾਈਨ 'ਚ ਮੰਜੀਆਂ ਲੱਗ ਜਾਂਦੀਆਂ ਸੀ ਅਤੇ ਫਿਰ
ਹਾਂ, ਜਿਹੜਾ ਦਾਦਾ ਜੀ ਅੱਗੇ ਹੁੰਦੇ ਸੀਗੇ, ਮੈਨੂੰ ਪਤਾ ਮੇਰਾ ਮੰਜਾ ਮੈਨੂੰ ਲੱਗਦਾ ਬਾਰ੍ਹਵਾਂ ਤੇਰ੍ਹਵਾਂ ਹੁੰਦਾ ਸੀਗਾ, ਅਤੇ ਸਾਰੇ ਮੱਛਰ ਮੁੱਛਰ ਮੇਰੇ 'ਤੇ ਆ ਕੇ ਡਿੱਗਦੇ ਹੁੰਦੇ ਸੀਗੇ, ਅਤੇ ਫਿਰ ਜਾਂ ਫਿਰ ਭੱਜ ਕੇ ਦਾਦੇ ਦੇ ਨਾਲ ਪੈ ਜਾਣਾ। ਹਾਂ, ਫਿਰ ਬਾਪੂ ਨੂੰ ਵੀ ਕਹਿਣਾ ਵੀ ਯਾਰ ਚੱਲ ਠੀਕ ਹੈ, ਮੇਰਾ ਪੁੱਤ ਆ ਗਿਆ।
ਅਗਲੇ ਨੇ ਕੁਰਬਾਨੀ ਵੀ ਦੇਣੀ, ਉਹਨੂੰ ਠੰਡ ਲੱਗਣੀ ਤਾਂ ਉਹਨੇ ਕਹਿਣਾ ਚੱਲ ਮਗਰਲੇ ਨੂੰ ਰਾਤ ਵੇਲੇ ਜੇ ਠੰਡ ਲੱਗ ਰਹੀ, ਅਗਲੇ ਨੇ ਸਾਰਾ ਕੁਝ ਕੁਰਬਾਨੀ ਦੇਣੀ, ਔਰ ਉਦੋਂ ਵੇਲੇ ਸਾਰਾ ਕੁਝ ਜ਼ਹਿਨ 'ਚ ਮਤਲਬ ਖੁਸ਼ੀ ਹੁੰਦੀ ਸੀ ਕਿੰਨੀ।
ਹਾਂ, ਖੁਸ਼ੀ ਹੁੰਦੀ ਸੀ ਬਹੁਤ ਜ਼ਿਆਦਾ। ਜੇ ਮੈਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਹੁਣ ਤਾਂ ਕੂਲਰ ਵੀ ਨਹੀਂ ਦਿਖਦੇ, ਅਤੇ ਬਟ ਉਹ ਸਵੀਟ ਮੂਮੈਂਟਸ ਜੇ ਆਲਵੇਜ਼ ਜ਼ਿੰਦਗੀ 'ਚ ਯਾਦ ਰਹਿਣਗੇ। ਸੋ ਉਹਦੇ ਲਈ ਨਾ ਫੈਮਿਲੀ ਨਾਲ ਜੁੜਨਾ ਬਹੁਤ ਜ਼ਰੂਰੀ ਹੈ। You know ਅੱਜ ਵੀ ਬਹੁਤ ਸਵੀਟ ਮੂਮੈਂਟਸ ਤੁਸੀਂ ਕਰ ਸਕਦੇ ਹੋ ਪੈਦਾ, ਅਤੇ ਬਟ you know connected ਰਹੋ।
ਤੁਸੀਂ ਵਿਦੇਸ਼ ਵਗੈਰਾ ਵੀ ਜਾਏ ਹੋ ਕਿ ਮਤਲਬ ਇੱਥੇ ਇੰਡੀਆ ਹੀ ਮਤਲਬ ਰਹਿੰਦੇ ਹੋ?
ਨਹੀਂ, ਹੁਣ ਇੰਡੀਆ ਹੀ ਹੈ। ਮੈਂ ਵਿਦੇਸ਼ ਵੀ ਆਪਦੀ ਐਕਸਪੀਰੀਅੰਸ ਦੇਖ ਲਏ, ਪਹਿਲਾਂ ਇੰਡੀਆ ਤੋਂ ਹੀ ਗਿਆ ਸੀਗਾ ਅਤੇ ਮੈਂ ਅਮਰੀਕਾ, ਮੈਂ ਤਾਂ ਉੱਥੇ ਰਿਹਾ ਵੀਰੇ ਮੈਂ ਵੀਹ ਸਾਲ।
ਕਿ ਕਿਹੜੀ ਕੰਟਰੀ ਗਏ ਸੀ, ਕਿੰਨੇ ਸਾਲ ਉੱਥੇ ਰਹੇ?
ਹਾਂਜੀ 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 ਹੁਣ ਮੈਂ ਪੱਕਾ ਇੱਥੇ ਹਾਂ।
ਅੱਛਾ, ਫਿਰ ਹੁਣ ਤੁਸੀਂ ਪੱਕੇ ਇੱਥੇ ਆ ਗਏ। ਉੱਥੋਂ ਦੀ ਜ਼ਿੰਦਗੀ ਇੱਥੋਂ ਜ਼ਿੰਦਗੀ ਵੇਖਿਆ ਵੀ ਉੱਥੇ ਭੱਜ ਦੌੜ ਕਰਕੇ ਵੀ ਮਾਂ ਪਿਓ ਨਹੀਂ ਮਿਲਦੇ ਜਾਂ ਸਕੇ ਸੰਬੰਧੀ ਨਹੀਂ ਮਿਲਦੇ, ਇੱਥੇ ਭੱਜ ਦੌੜ ਕਰਕੇ ਪੈਸਾ ਵੀ ਬੰਦਾ ਕਮਾ ਲੈਂਦਾ, ਉਹਨਾਂ ਕੋਲ ਸ਼ਾਮ ਨੂੰ ਮਿਲ ਵੀ ਲੈਂਦਾ ਉਹਨਾਂ ਨੂੰ।
ਹਾਂਜੀ, ਦੇਖੋ ਸਮਾਂ ਤੁਸੀਂ you know ਬਾਈ ਨਹੀਂ ਕਰ ਸਕਦੇ ਅਤੇ ਪੈਸਾ ਤਾਂ ਫਿਰ ਵੀ ਕਮਾ ਲਓਗੇ, ਠੀਕ ਹੈ। ਸੋ ਜਿਹੜਾ ਇੱਥੇ ਆਰਾਮ ਅਤੇ ਐਸ਼ ਆ, ਅਤੇ ਨਾਲੇ ਅੱਜ ਕੱਲ੍ਹ ਸਾਰਾ ਕੁਛ ਇੱਥੇ ਮਿਲਦਾ ਵਾ, ਸੋ ਬਾਹਰ ਭੱਜਣ ਨਾਲੋਂ ਬੰਦਾ ਆਪਣੇ ਆਪ 'ਤੇ ਇੱਥੇ ਇਨਵੈਸਟ ਕਰ ਰਿਹਾ, I think ਕੋਈ ਲੋੜ ਨਹੀਂ ਹੈਗੀ।
ਮਤਲਬ ਤੁਸੀਂ ਉਹ ਚੀਜ਼ਾਂ ਦੇਖੀਆਂ ਵੀ ਉੱਥੇ ਰਹਿ ਕੇ ਸਿਰਫ ਅਸੀਂ ਪੈਸੇ ਦਾ ਸੁੱਖ ਹੈਗਾ ਵੀ ਮੈਂ ਨਹੀਂ, ਪਰਿਵਾਰਾਂ ਦਾ ਸੁੱਖ ਨਹੀਂ ਭੋਗ ਸਕਦੇ।
ਹਾਂਜੀ ਹਾਂਜੀ, ਉਹ ਵੀ ਹੈ। ਹਾਂ, ਪਰਿਵਾਰਾਂ ਦਾ ਵੀ ਸੁੱਖ ਦੇਖੋ, ਕ ਕਾਫੀ ਲੋਕ ਹੈਗੇ ਜਿਹੜੇ ਸਕਸੈਸਫੁਲ ਹੈਗੇ, ਬਹੁਤ ਸਟਰਗਲ ਵੀ ਕਰਦੇ ਨੇ, ਬਟ ਜੇ ਤੁਹਾਡੇ ਕੋਲੇ ਇੱਥੇ ਲਾ ਲਓ ਵੀ ਪੱਚੀ ਤੀਹ ਕਿੱਲੇ ਨੇ ਅਤੇ ਉੱਥੇ ਜਾ ਕੇ ਤੁਸੀਂ ਮੈਕਡੋਨਲਡ 'ਤੇ ਕੰਮ ਕਰਨਾ ਹੈ ਨਾ, ਵੀ ਉਹ ਤਾਂ ਕੋਈ ਸੈਂਸ ਨਹੀਂ ਬਣਦਾ।
ਮਤਲਬ ਜੇ ਬੰਦਾ ਪੱਚੀ ਤੀਹ ਹਜ਼ਾਰ ਇੱਥੇ ਪੰਜਾਹ ਵੀ ਕਮਾ ਰਿਹਾ, ਉੱਥੋਂ ਦੇ ਦੋ ਲੱਖ ਦੇ ਬਰਾਬਰ ਹੈਗਾ ਸੀ ਸਮਝੋ ਤਾਂ।
ਹਾਂਜੀ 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 ਡੈਫੀਨੇਟਲੀ
ਅਤੇ ਹੁਣ ਤੁਸੀਂ ਫਿਲਮ, ਐਡੀ ਵੱਡੀ ਫਿਲਮ ਦਾ ਹਿੱਸਾ ਬਣੇ ਅਤੇ ਫਿਲਮ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਕਿ ਇੱਕ ਗਿੱਪੀ ਦੀ ਪੂਰੀ ਟੀਮ ਦੀ ਗੱਲ ਕਰੀਏ, ਜਿਹੜੀ ਇੱਕ ਹਮੇਸ਼ਾ ਜਦੋਂ ਵੀ ਪ ਪ੍ਰੋਜੈਕਟ ਲੈ ਕੇ ਆਉਂਦੀ, ਕੋਈ ਚੰਗੇ ਜੇ ਹਾਸੇ ਵਾਲਾ ਤਾਂ ਹਾਸਾ ਹੀ ਲੈ ਕੇ ਆਉਣਾ, ਜੇਕਰ ਮੈਸੇਜ ਤਾਂ ਫਿਰ ਮੈਸੇਜਫੁਲ ਹੀ ਹੁੰਦੀ ਸਾਰੀ।
ਜੀ। ਹਾਂਜੀ, ਬਹੁਤ ਦੇਖੋ ਗਿੱਪੀ ਬਾਈ ਹੰਬਲ ਮੋਸ਼ਨ ਪਿਕਚਰਸ ਬਹੁਤ ਸੀਰੀਅਸ ਨੇ ਜਦੋਂ ਆਪਣਾ ਕੰਟੈਂਟ ਕੋਈ ਵੀ ਡਿਲੀਵਰ ਕਰਨਾ ਵਾ, ਅਤੇ ਇਹਨਾਂ ਨੂੰ ਹੁੰਦਾ ਵੀ ਯਾਰ ਦਰਸ਼ਕਾਂ ਦਾ ਵੀ ਦਿਲ ਜਿੱਤਣ ਦੀ ਜ਼ੋਰ ਵਿੱਚ ਹਮੇਸ਼ਾ ਲੱਗੇ ਰਹਿਣਾ। ਅਤੇ ਮੈਨੂੰ ਤਾਂ ਹੁੰਦਾ ਵੀ ਯਾਰ ਵੀ ਬਲਾਈਂਡਲੀ ਟਰਸਟ ਕਰਕੇ ਆਪਾਂ ਨੂੰ ਹੁੰਦਾ ਵੀ ਯਾਰ ਕੰਮ ਕਰਨਾ ਨਾਲ।
ਇੱਕ ਮੇਰਾ ਆਖਰੀ ਸਵਾਲ ਹੀ ਹੈਗਾ, ਤੁਸੀਂ ਮਤਲਬ ਜਿਹੜਾ ਆਪਾਂ ਬੱਚਿਆਂ ਨੂੰ ਕਹਿ ਦਿੰਦੇ ਹਾਂ ਫਲਾਣੇ ਨੂੰ ਨਹੀਂ ਬੁਲਾਉਣਾ, ਗੁਆਂਢੀ ਨੂੰ ਨਹੀਂ ਬੁਲਾਉਣਾ, ਕਿ ਅੱਜ ਕੱਲ੍ਹ ਇੱਕ ਈਵਨ ਕਿ ਇਹ ਕਹਿ ਦਿੰਦੇ ਨੇ ਵੀ ਦਾਦਾ ਦਾਦੀ ਨੂੰ ਨਹੀਂ ਬੁਲਾਉਣਾ, ਜੋ ਅਸੀਂ ਹਾਲੇ ਫਿਲਮ ਲੋਕ ਦੇਖਣਗੇ ਉਹ ਸਿੱਖਣਗੇ ਬੜਾ ਕੁਛ, ਵੀ ਉਸ ਤੋਂ ਬਾਅਦ ਜੋ ਬੰਦੇ ਨੂੰ ਅਸੀਂ ਨਹੀਂ ਬੁਲਾਇਆ ਉਹ ਬੰਦਾ ਕਿੱਡਾ ਸੱਚਾ ਹੈਗਾ ਸੀ।
ਹਾਂਜੀ ਹਾਂਜੀ ਦੇਖੋ ਉਹ ਉਹ ਤਾਂ ਹੈਗਾ ਹੀ ਹੈ, ਜਿਵੇਂ ਪੁਰਾਣਾ ਸਮਾਂ ਥੋੜ੍ਹਾ ਡਿਫਰੈਂਟ ਹੁੰਦਾ ਸੀਗਾ। ਅੱਜ ਕੱਲ੍ਹ ਜਿਵੇਂ ਫੈਮਿਲੀ ਨੂੰ ਨਹੀਂ ਕਹਿ ਰਿਹਾ, ਬਾਹਰ ਲੋਕਾਂ ਨੂੰ ਹੈ ਨਾ ਥੋੜ੍ਹਾ ਜਿਹਾ ਡਰ ਲੱਗਦਾ ਵਾ ਹੈ ਨਾ, ਕਿੱਦਾਂ ਦੀ ਸੁਸਾਇਟੀ ਬਣ ਗਈ ਆ।
ਮੈਂ ਆਪਣੀ ਫੈਮਿਲੀ ਦੀ ਗੱਲ ਕਰਦੇ ਹਾਂ।
ਹਾਂ, ਪਰ ਜਿਹੜੀ ਹੁਣ ਫੈਮਿਲੀ ਦੀ ਹੈ you know ਉਹ ਤਾਂ ਦੇਖੋ, ਲਾਈਕ ਮੈਂ ਪਹਿਲਾਂ ਕਿਹਾ ਵਾ ਨਾ ਵੀ ਦਾਦਾ ਦਾਦੀ ਹੋਏ, ਸਾਰੇ ਜਾਣੇ ਜਦੋਂ ਨਾਲ ਮਿਲ ਕੇ ਜ਼ਿੰਦਗੀ ਕੱਟਦੇ ਹੋ। ਅੱਜ ਮੇਰੀ ਬੇਟੀ ਵੀ ਹੈ ਨਾ ਫੇਸ ਟਾਈਮ ਕਰਦੀ ਹੈ ਦਾਦਾ ਦਾਦੀ ਨੂੰ, ਉਹ ਬਾਹਰ ਨੇ ਇਸ ਵਕਤ, ਅਤੇ ਉਹ ਸਕੂਨ ਜਿਹਾ ਮਿਲਦਾ।
ਹੂੰ ਆਖਰੀ ਵਾਰ ਨਾਨਕਿਆਂ ਦੇ ਕਦੋਂ ਗਏ ਸੀ?
ਯਾ ਨਾਨਕੀ ਨਾਨਕੀ ਤਾਂ ਮੈਂ ਹੋ ਗਿਆ, ਕਿਉਂਕਿ ਮੇਰੇ ਨਾਨਕੇ ਹੁਣ ਅਮਰੀਕਾ ਸ਼ਿਫਟ ਹੋ ਗਏ।
ਅੱਛਾ, ਉੱਥੇ
ਹਾਂਜੀ, ਮੈਂ ਤਾਂ ਉਦੋਂ ਗਿਆ ਸੀਗਾ ਜਦੋਂ
ਮਤਲਬ ਜੇ ਲੋਕਲ ਗੱਲ ਕਰੀਏ, ਪਹਿਲਾਂ ਪਹਿਲਾਂ ਛੋਟੇ ਹੁੰਦੇ ਸਿੱਧਾ ਇਹ ਹੁੰਦਾ ਸੀ ਛੁੱਟੀ ਹੋਣੀ ਚੱਲ ਨਾਨਕੇ, ਉੱਥੇ ਸਾਰੇ ਆਸੇ ਪਾਸੇ ਇਕੱਠੇ, ਮਾਸੀ ਨਾਨਕੇ ਇਕੱਠੇ ਹੋ ਜਾਣਾ।
ਹਾਂ ਹਾਂ ਸਾਨੂੰ ਨਾਨਕੇ ਯਾ
ਉਸ ਤੋਂ ਬਾਅਦ ਸ਼ਰਾਰਤਾਂ ਕਰਨੀਆਂ, ਮਾਮਿਆਂ ਤੋਂ ਥੱਪੜ ਵੀ ਪੈਂਦੇ ਹੁੰਦੇ ਸੀ, ਬਹੁਤ ਕੁਝ ਸਿੱਖਿਆ ਉੱਥੇ ਵੀ।
ਹਾਂ, ਨਹੀਂ, ਮਾ ਮਾਮੇ ਮਾਮੇ ਨਾਲ ਵੀ ਮੇਰੀ ਬਹੁਤ ਬਣਦੀ ਹੈ, ਮੇਰੀ ਮਾਸੀਆਂ ਸਾਰੇ ਜਣਿਆਂ ਕੋਲ ਉੱਥੇ ਜਾਣਾ ਸੀਗਾ। ਸਾਨੂੰ ਤਾਂ ਇਹ ਸਾਡਾ ਪਿੰਡ ਜੰਡੀ ਅਤੇ ਸਦਰਪੁਰਾ ਬਹੁਤ ਦਸ ਮਿੰਟ ਦੀ ਦੂਰੀ 'ਤੇ ਸੀਗਾ, ਪਰ ਫਿਰ ਵੀ ਉਦੋਂ ਸਕੂਲ ਦੇ ਵਿੱਚ ਇੰਨਾ ਬਿਜ਼ੀ ਰਹਿੰਦੇ ਸੀਗੇ, ਪੜ੍ਹਦੇ ਤਾਂ ਕੁਛ ਹੈ ਨਹੀਂ ਸੀ, ਬਟ ਉਹੀ ਬਿਜ਼ੀ ਰੱਖਿਆ ਹੋਇਆ ਸੀ ਘਰਦਿਆਂ ਨੇ ਝੋਲੇ ਚੱਕ ਕੇ, ਅਤੇ ਬਸ ਜਦੋਂ ਛੁੱਟੀ ਹੋਣੀ ਨਾਨਕੇ, ਫਿਰ ਉੱਥੇ ਟਾਈਮ ਮਸਤ ਨਿਕਲਣਾ ਜੀ।
ਬਿਲਕੁਲ। ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਦਰਸ਼ਕਾਂ ਦਾ ਮੈਂ thank you ਕਰਨਾ ਚਾਹੁੰਦਾ ਵੀ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਅਰਦਾਸ ਸਰਬੱਤ ਦੇ ਭਲੇ ਨੂੰ, ਅਤੇ ਜਿਨ੍ਹਾਂ ਨੇ ਨਹੀਂ ਦੇਖੀ ਆਪਦੇ ਪਰਿਵਾਰਾਂ ਨਾਲ ਜਾਓ, ਬੱਚਿਆਂ ਨਾਲ ਜਾਓ, ਬਜ਼ੁਰਗਾਂ ਨਾਲ ਜਾਓ, ਸਾਰਿਆਂ ਜਣਿਆਂ ਨਾਲ ਜਾਓ। ਇਹ ਸਿੱਖਿਆ ਵਾਲੀ ਫਿਲਮ ਆ, ਫੈਮਿਲੀ ਫਿਲਮ ਆ, ਅਤੇ thank you ਤੁਹਾਡਾ।